ਕਿ ਦੇਖੀ
ਕਿਹੜੀ ਆਖਰ ਆਈ ਹੈ?
ਉਹ ਬੜੇ ਟਾਈਮ ਬਾਅਦ ਬਣਾਏ ਭਰ ਕੇ, ਦੂਜੇ ਤਰ੍ਹਾਂ ਦੇ ਅਸੀਂ ਉਦਣ ਵੀ ਬਣਾਏ।
ਜਿਹੜੇ ਉਰਲੇ ਸੀ ਨਾ, ਉਹ ਵੇਖੇ।
ਕਿੱਥੇ?
ਇੱਥੇ ਅੱਖ ਤੇ ਦਰਦ।
ਖਾ ਲਿਆ ਕਰ ਬਾਬ ਕੁਛ ਕਿ ਨਹੀਂ?
ਮੈਂ ਚੌਲ ਖਾਣੇ।
ਹਾਂ।
ਆ ਚਲ।
ਚੌਲ ਖਾਣੇ, ਚੌਲ ਖਾ ਲੈਣੇ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. Vlog ਵੈਸੇ ਨਵਾਂ ਸਵੇਰੇ ਹੀ ਸਟਾਰਟ ਕਰਤਾ ਸੀ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਡਿਊਟੀ ਤੇ। ਤੇ ਬਾਕੀ ਸਾਰੀ ਆਪਣੀ ਪੈਕਿੰਗ ਆਪਾਂ ਕਰ ਲਈ ਆ ਡਨ। ਪੈਕਿੰਗ ਤੇ ਡਨ ਕਰ ਲਈ ਆ ਤੇ ਕੀ ਨਹੀਂ ਲੱਭਣ ਡਿਆ? ਐਨਕ ਨਹੀਂ ਲੱਭਣ ਡਈ ਯਾਰ ਮੇਰੀ। ਐਨਕ ਪਤਾ ਨਹੀਂ ਕਿੱਥੇ ਰੱਖ ਲਈ ਯਾਰ। ਵਲੌਗ ਦੇ ਨਾਲ ਇਦਾਂ ਹੀ ਲਾਸਟ ਤੱਕ ਜੁੜੇ ਰਹੋ। ਤੇ ਬਾਕੀ ਸਾਰੀ ਪੈਕਿੰਗ ਵੈਸੇ ਡਨ ਹੋ ਗਈ ਆ ਤੇ ਬਸ ਹੁਣ ਇੱਕ ਐਨਕ ਲੱਭਣ ਦੀ ਕਮੀ ਆ। ਤੇ ਐਨਕ ਮੈਂ ਪਾ ਕਿੱਥੇ ਲਈ ਯਾਰ? ਚਲੋ ਠੀਕ ਆ ਗਾਇਜ਼, ਮੈਂ ਨਾ ਲੱਭ ਲਾਂ ਆਪਣੀ ਐਨਕ ਤੇ ਫਿਰ ਕਰਦੀ ਆ ਮੈਂ। ਲਓ ਜੀ, ਐਨਕ ਵੀ ਆਪਣੀ ਲੱਭ ਗਈ, ਡਾਕੂ ਬਣ ਗਏ ਅਸੀਂ। ਤੇ ਹੁਣ ਅਸੀਂ ਚੱਲੀਏ, ਦਰਵਾਜ਼ਾ ਖੁੱਲ ਗਿਆ ਵਾ ਤੇ ਇਹਨੇ ਜਾਂਦਿਆਂ ਹੀ, ਇਹ ਦਰਵਾਜ਼ਾ ਇਦਾਂ ਦਾ ਵਾ ਜਿੱਦਾਂ ਜੇਲ੍ਹ ਦਾ ਦਰਵਾਜ਼ਾ ਹੁੰਦਾ, ਜਾਣ ਤੇ ਖੁੱਲ ਜਾਣਾ ਵਾ। ਪਹਿਲਾਂ ਖੁੱਲਣਾ ਵਾ, ਜਾਣ ਤੇ ਹੀ ਲੌਕ ਹੋ ਜਾਣਾ। ਮੈਨੂੰ ਇੱਥੇ ਮਿਲ ਪਏ ਡੈਡੀ। ਤੇ ਆਹ ਤਾਰ ਕਿੱਧਰੋਂ ਡਿੱਗ ਪਈ ਆ ਨੈਟ ਦੀ?
ਇਹ ਤਾਰ ਅੱਗੇ ਵਾਹਵਾ ਚਿਰ ਦੀ ਡਿੱਗੀ ਆ।
ਹੈਂ?
ਇਹ ਇੱਥੇ ਆਪਣਾ।
ਮੈਂ ਬਹੁਤ ਜ਼ਿਆਦਾ ਉੱਚੀ ਖੜ੍ਹੀ ਤੇ ਡੈਡੀ ਬਹੁਤ ਜ਼ਿਆਦਾ ਨੀਵੇਂ ਖੜ੍ਹੇ।
ਵਾਂਸ।
ਪਿੱਛੇ ਆਪਣੀ ਕਣਕ ਤੇ ਸਾਗ।
ਵਾਂਸ ਟੁੱਟ ਗਿਆ ਸੀ ਤੇ ਹਨੇਰੀ ਨਾਲ ਉਹ, ਤੇ ਮੁੜ ਕੇ ਫੇਰ
ਉਹਦੇ ਕਰਕੇ ਹਨਾ?
ਮੁੜ ਕੇ ਚੁੱਕੀ ਨਹੀਂ ਗਈ।
ਚਲੋ ਚੱਲੀਏ ਫਿਰ। ਹੁਣ ਇਹ ਆ ਵੀ ਧੁੰਦ ਧਾਂਦ ਤੇ ਨਹੀਂ ਪੈਂਦੀ, ਧੁੱਪ ਲੱਗਦੀ।
ਕੋਈ ਨਹੀਂ, ਜਰਾ ਜਿਹਾ ਮਗਰੋਂ ਪਿੱਛੋਂ ਵੇਖ ਲਿਆ ਕੋਈ ਚੀਜ਼ ਆਉਂਦੀ ਜਾਂਦੀ। ਇਹ ਕਰਕੇ ਕਾਹਲੀ ਨਾ ਕੀਤੀ। ਖਲੋ ਕੇ ਵੇਖ ਲਿਆ ਜਰਾ ਕਿੰਨਾ ਕੁ ਉੱਥੋਂ ਜਾਂ ਮੋੜ ਔਖਾ ਹੀ ਕੰਮ ਆ, ਉੱਥੋਂ ਵੀ ਜਰਾ ਬਹੁਤਾ ਤੇਜ਼ ਚੱਲਦੇ ਆ। ਤੇ ਇੱਥੋਂ ਵੀ ਜਦੋਂ ਵੇਖ ਲਿਆ ਆਪਣੇ।
ਠੀਕ ਆ। ਉਹ ਕਿੱਡਾ ਵੱਡਾ ਕੁੱਤਾ ਜੇ।
ਹੈਂ?
ਕਿੰਨਾ ਵੱਡਾ ਕੁੱਤਾ ਉਹ ਵੇਖੋ। ਜੀ, ਅਸੀਂ ਆ ਗਏ ਸੀ ਘਰ ਤੇ ਵਲੌਗ ਜਿਹੜਾ ਉਹ ਸ਼ੂਟ ਨਹੀਂ ਕੀਤਾ ਗਿਆ ਤੇ ਚਾਹ ਪਾਣੀ ਪੀ ਲਿਆ ਵਾ ਤੇ ਹੁਣ ਆਪਾਂ ਲੱਗੇ ਆ ਸਬਜ਼ੀ ਬਣਾਉਣ।
ਭਰ ਕੇ ਬਣਾਵਾਂਗੇ ਬੈਂਗਣ। ਬੈਂਗਣ ਬਣਾ ਲਿਆ ਆਪਾਂ ਸਾਰਾ ਤੇ ਹੁਣ ਬਣਾਈਏ ਸਬਜ਼ੀ। ਸਬਜ਼ੀ ਬਣਾਉਣ ਤੋਂ ਬਾਅਦ ਹੋ ਸਕਿਆ ਤੇ ਗੁਰਦੁਆਰਾ ਸਾਹਿਬ ਜਾਣਾ ਵਾ, ਤੁਹਾਨੂੰ ਦਰਸ਼ਨ ਕਰਾਵਾਂਗੇ, ਤੁਸੀਂ ਵੀ ਕਰ ਲਿਓ। ਤੇ ਬਾਕੀ ਰਬਾਬ ਖੇਡਦੀ ਪਈ, ਸਾਰੇ ਅਜੇ ਆਪਣੇ ਕੰਮਾਂ ਕਰਨ ਲੱਗੇ ਆ ਤੇ ਮੈਂ ਵੀ ਆ ਸਬਜ਼ੀ ਦਾ ਕੰਮ ਜਿਹੜਾ ਉਹ ਖਤਮ ਕਰਾਂ ਤੇ ਫਿਰ ਕਰਦੇ ਆ ਵਲੌਗ ਨੂੰ ਕੰਟੀਨਿਊ। ਇਹਨੂੰ ਪਤਾ ਵੀ ਹੈ ਕੀ ਅਚਾਰ, ਆਂਹਦੀ ਅਚਾਰ ਮੁਝੇ ਕੋ ਦੇ ਦੇ। ਨਿੱਕਾ ਜਿਹਾ ਬੱਚਾ।
ਚੱਲ।
ਲਓ ਜੀ, ਹੁਣ ਟਾਈਮ ਲੱਗਾ ਵਾ ਤੇ ਹੁਣ ਫ੍ਰੀ ਹੋਏ ਆ ਬਾਬਾ ਜੀ ਦੇ ਜਾਣ ਵਾਸਤੇ। ਟਾਈਮ ਕਾਫੀ ਹੋ ਗਿਆ। ਟਾਈਮ ਤੇ ਕੁਛ ਨਹੀਂ ਹੋਇਆ, ਬਸ ਟਾਈਮਿੰਗ ਤੇ ਕੋਈ ਖਾਸ ਨਹੀਂ ਹੋਈ, ਪਰ ਇਹ ਆ ਕਿ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਕੀ ਕਰ ਸਕਦੇ ਹੁਣ, ਅਸੀਂ ਕਹਿ ਕਹਿ ਕੇ ਥੱਕ ਹੀ ਗਏ ਆ।
ਚੱਲ।
ਤੇ ਹੁਣ ਅਸੀਂ ਚੱਲੀਏ।
ਸਕੂਟਰੀ ਬੜੀ ਚਲਾਤੀ ਏ, 8500।
8500 ਕਿੰਨੀ ਕੁ ਹੁੰਦੀ? ਚਲੋ ਠੀਕ ਆ, ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ। ਕਿਊਟੀ ਜਿਹੀ ਬੈਠੀ, ਕਿੰਨੀ ਸੋਹਣੀ ਲੱਗਣ ਡਈ।
ਚੰਗੀ ਧੋਤੀ ਧੋਤੀ।
ਇਹਦਾ ਕੋਈ ਨਾਂ ਵੀ ਰੱਖਿਆ ਜੇ?
ਨਹੀਂ, ਇਹ ਨਾਂ ਹੀ
ਇਹਦਾ ਨਾਂ ਹੀ ਕੁਛ
ਇਹਦਾ ਨਾਂ ਮਾਣੂ।
ਮਾਣੂ ਹੀ ਵਾ।
ਮਾਣੂ ਕਿੰਨੀ ਸੋਹਣੀ ਬੈਠੀ, ਕਿਊਟ ਜਿਹੀ ਲੱਗਣ ਡਈ। ਇਹਨੂੰ ਕਰਿਓ, ਹਿਲਾਇਓ ਇਹਨੂੰ ਮਾੜਾ ਜਿਹਾ।
ਮਾਣੇ, ਇਹ ਰਾਤ ਨੂੰ ਇਹਨਾਂ ਜਾਗਣਾ ਹੁੰਦਾ, ਇਹੋ ਵੇਲੇ ਸੁੱਤੇ ਰਹਿਣਾ ਵੀ ਜਿੱਦਾਂ ਪਤਾ ਨਹੀਂ ਕਿਹੜੀ ਆਖਰ ਆਈ ਹੈ।
ਕਿੱਡੀ ਕਿਊਟ।
ਸਾਡੇ ਵਾਲੀ ਮਾਈਕ ਚੁੱਕ ਕੇ ਲੈ ਗਿਆ ਘਰੋਂ।
ਮੈਂ ਤੁਰ ਕੇ ਜਾਣ ਡਈ ਤੇ ਇੱਧਰ ਵੇਖੋ ਨਜ਼ਾਰੇ ਆ ਕਿ।
ਹਰ ਹਰ ਨਾਮ ਨਿਧਾਨ ਹੈ।
ਟਾਈਮ ਕੁਛ ਵੀ ਨਹੀਂ ਹੋਇਆ ਤੇ ਹਨੇਰਾ ਫੁੱਲ ਹੋ ਗਿਆ।
ਗੁਰ ਪੂਰਾ
ਕੋਈ ਆਇਆ ਜੇ ਬਰਬਾਦ। ਵਿਆਹ ਦਾ ਟਾਈਮ ਵੇਖੋ।
ਰਹਾਉ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹੁੰਚੇ ਬੇਕਰੀ ਤੇ। ਕਿੱਥੇ ਗਿਆ ਵਾ? ਉਦਣ ਮੈਂ ਨਾ ਆਹ ਖੜੀ ਸੀ ਪ੍ਰਭ, ਅੱਜ ਉਹ ਭਾਜੀ ਕੋਲ ਵੇਹਲ ਨਹੀਂ ਸੀ ਤੇ ਇੱਥੇ ਬਰਗਰ ਖਾਣ ਦੀ ਰੂਟੀਨ ਬਣਾ ਲਈ, ਪਰ ਮੈਂ ਤੇ ਨਹੀਂ ਖਾਊਂਗੀ। ਇੱਧਰ ਭਾਜੀ ਬਰਗਰ ਤਿਆਰ ਕਰਨ ਡਏ।
ਭੁੱਖ ਲੱਗੀ ਯਾਰ।
ਦਿਨੇ ਵੀ ਭੁੱਖ ਲੱਗੀ ਜਾਂਦੇ, ਬਾਅਦ ਵਿੱਚ ਕਹਿੰਦੇ ਅਸੀਂ ਬਿਮਾਰ ਹੋ ਜਾਂਦੇ ਛੇਤੀ।
ਬਿਮਾਰ ਨਹੀਂ ਹੁੰਦੇ।
ਪਹਿਲਾਂ ਅਸੀਂ ਬਾਹਰ ਦਾ ਖਾਂਦੇ, ਖਾਣਾ ਨਹੀਂ ਬੰਦ ਕਰਨਾ।
ਨਜ਼ਰ ਨਾ ਲੱਗ ਜੇ ਕਿਸੇ ਦੀ, ਸਾਰੇ ਬਿਮਾਰ ਹੁੰਦੇ।
ਨਜ਼ਰ ਕਿਹਦੀ ਲੱਗਣੀ?
ਲੱਗ ਹੀ ਜਾਂਦੀਆਂ ਰਾਹ 'ਚ।
ਲਾਈਟ ਹੀ ਨਹੀਂ ਹੈਗੀ ਇੱਥੇ ਨਾ, ਘੱਟ ਆ ਲਾਈਟ। ਤੇ ਬਾਕੀ ਚੀਜ਼ ਆ ਕਿ ਗੁਰੂ ਦੇ ਬਹੁਤ ਵਧੀਆ ਦਰਸ਼ਨ ਕਰ ਲਏ ਆ। ਕਾਫੀ ਟਾਈਮ ਹੋ ਗਿਆ ਸੀ, ਲੇਟ ਹੀ ਹੋ ਗਏ, ਪਰ ਟਾਈਮ ਤੇ ਕੁਛ ਨਹੀਂ ਆ। ਬੇਕਰੀ ਚੋਂ ਥੋੜ੍ਹਾ ਸਮਾਨ ਲਿਆ ਤੇ ਥੋੜ੍ਹਾ ਜਿਹਾ ਲੈਣਾ ਵਾ ਅੱਗੇ।
ਸਾਡੇ ਨਾਲ ਦੀ ਸਕੂਟਰੀ ਨਹੀਂ, ਮੈਂ ਆਟੋ ਹੋ ਰਿਹਾ। ਇਹ ਗੋਲ ਲਾਈਟ ਵਾਲਾ।
ਇਹ ਉਹੀ ਜਿਹੜੀ ਮੈਨੂੰ ਪਸੰਦ ਸੀ, ਬਟ ਮੈਂ ਫਿਰ ਇਹ ਲਈ ਨਹੀਂ ਸੀ ਤੇ ਮੈਂ ਆਪਣੀ ਇਹ ਲਈ ਚੁੱਪ। I like it ਚੁੱਪ।
ਜਾਚ ਜੂਚ ਤੈਨੂੰ ਹੈ ਨਹੀਂ।
ਅੱਜ ਨਾ ਮੈਂ ਮੈਡਮ ਨੂੰ ਕਿਹਾ, ਉਹ ਨਾ ਇੱਕ ਕੁੜੀ ਆਉਂਦੀ ਏਦਾਂ, ਮੈਂ ਕਿਹਾ ਮੈਡਮ ਡੇਲੀ ਚੁੱਪ ਤੇ ਆਉਂਦੀ ਤੇ ਡੇਲੀ ਚੁੱਪ ਤੇ ਜਾਂਦੀ, ਤੇ ਮੈਡਮ ਕਹਿੰਦੀ ਕੀ, ਕਾਹਦੇ ਤੇ ਆਉਂਦੀ, ਕਾਹਦੇ ਤੇ ਜਾਂਦੀ? ਮੈਂ ਕਿਹਾ ਮੈਨੂੰ ਨਹੀਂ ਪਤਾ ਉਹਨੂੰ ਕੀ ਕਹਿੰਦੇ ਆ, ਪਰ ਮੈਂ ਚੁੱਪ ਹੀ ਕਹਿੰਦੀ।
EV bike.
ਮੈਂ ਫਿਰ ਮੈਡਮ ਹੱਸਣ ਲੱਗ ਗਏ।
ایہہ امرتسروں ہی ناں پایا۔ لو تے پہلاں ای بڑی آ، توں نال فون دی بتی جگائی اے۔ اوتھے بہہ کے پہلاں برگر کھا لو، فیر آہ لے لو، تے ہن ایہہ آ وی گھرے جا کے سینڈوچ۔
روٹی نہ کھائیو، اوہ گالاں ਵੱਖਰੀਆਂ پینیاں۔
میں تاں پہلاں دسیا، مینوں 2 دن ہو گئے روٹی نہیں چنگی لگن ڈئی۔
ہاں، اوہ کتھوں لگنی جدوں باہر دیاں چیزاں چنگیاں لگن۔ روٹی تھوڑا لنگھدی۔
دوپہرے میں نان کھا لیا۔
ਘਰੋਂ ਪੈਣੀਆਂ ਗਾਲਾਂ ਬਹੁਤ ਜ਼ਿਆਦਾ, ਕਿਉਂਕਿ ਮੰਮੀ ਰੋਜ਼ ਰੋਟੀਆਂ ਪਕਾ ਕੇ ਰੱਖ ਦਿੰਦੀ। ਮੈਂ ਤਾਂ ਚਲੋ ਨਹੀਂ ਖਾਂਦੀ, ਕਿਉਂਕਿ ਮੈਂ ਤੇ ਰੋਟੀ ਤਾਂ ਨਹੀਂ ਖਾਂਦੀ ਕਿ ਮੈਂ ਲੇਟ ਖਾਂਦੀ ਹਾਂ ਟਾਈਮ ਤੇ, ਮੇਰੇ ਕੋਲ ਫਿਰ ਮੈਨੂੰ ਸ਼ਾਮ ਨੂੰ ਨਹੀਂ ਖਾਧੀ ਜਾਂਦੀ, ਮੇਰਾ ਦਿਲ ਨਹੀਂ ਕਰਦਾ। ਤੇ ਦੂਜਾ ਬੰਦਾ ਜਾਣ ਕੇ ਬਾਹਰ ਦੀਆਂ ਖਾਈ ਜਾਊਗਾ ਤੇ ਫਿਰ ਉਹਦੇ ਵਾਸਤੇ ਕੀ? ਮੈਂ ਕਦੀ ਕੁਛ ਨਹੀਂ ਖਾਧਾ, ਕਦੀ ਕੁਛ ਨਹੀਂ ਖਾਧਾ। ਬਾਕੀ ਚਲੋ ਹੁਣ ਵੇਖਦੇ ਆਂ ਘਰ ਜਾ ਕੇ ਕੀ ਬਣਦਾ। हाँ, क्या हुआ? What's problem, Romi? ਲੈ, ਜਾਣ ਕੇ, ਜਾਣ ਕੇ, ਐਵੇਂ ਈ, ਐਵੇਂ ਈ, ਐਵੇਂ ਈ। ਲਓ ਜੀ, ਅਸੀਂ ਪਹੁੰਚ ਗਏ ਘਰ। ਸਮਾਨ ਲੈ ਆਓ।
ਕਿਉਂ?
ਵੈਸੇ।
ਤੂੰ ਆ ਹੌਲੀ ਮਾਰੀ।
ਆਉਂਦਿਆਂ ਨੂੰ ਤੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਆ ਮੇਰਾ ਫੇਵਰੇਟ ਲਾਇਆ ਈ ਆ, ਸਲਮਾਨ ਖਾਨ।
ਸਹੀ ਹੈ। ਕਿੱਡੀ ਲਾਈਨ ਬੱਧੀ।
ਲਾਈਨ ਹੀ ਬੱਧੀ ਆ।
ਵਾਹ, ਤੇਰਾ ਕੋਈ ਟਾਈਮ ਹੈ ਚੀਜ਼ੀਆਂ ਖਾਣ ਦਾ?
ਤੁਹਾਡਾ ਟਾਈਮ ਹੈ? ਮੂੰਗਫਲੀ ਟਾਈਮ ਚੱਲਣ ਡਿਆ, ਮੂੰਗਫਲੀ ਪਾਰਟੀ।
ਕੀ ਡਿਆ?
ਹਾਂਜੀ, ਹਾਂਜੀ।
ਮੰਮੀ ਕੋ ਪੂਛੋਂ ਫੜ ਕੇ ਲਿਆ ਬਤਾਊਂ ਤੇ ਇੱਕ ਰੋਟੀ।
ਡੈਡੀ ਜੀ, ਸਵਾਦ ਬਣੇ ਬਤਾਊਂ?
ਬਤਾਊਂ ਬਹੁਤ ਵਧੀਆ ਬਣੇ।
ਸਵਾਦ ਬਣੇ ਆ? ਭਰ ਕੇ ਬਣਾਏ ਆਪਾਂ ਅੱਜ।
ਪੂਛੋਂ ਫੜ ਕੇ ਲਿਆਉਣ ਵਾਲੀ ਗੱਲ ਆ।
ਬੜੇ ਟਾਈਮ ਬਾਅਦ ਬਣਾਏ ਆ ਅੱਜ ਕਿਤੇ। ਬਤਾਊਂ ਬੜੇ ਟਾਈਮ ਬਾਅਦ ਬਣਾਏ ਭਰ ਕੇ, ਦੂਜੇ ਤਰ੍ਹਾਂ ਦੇ ਅਸੀਂ ਉਦਣ ਹੀ ਬਣਾਏ।
ਜਿਹੜੇ ਉਰਲੇ ਸੀ ਨਾ, ਉਹ ਵੇਖੇ, ਉਹ ਤੋੜੇ ਸੀ ਉਦਣ। ਨਿੰਬੂ ਦੇ ਉਰਲੇ ਬੰਨੇ ਜਿਹੜੇ। ਉੱਥੇ ਵਾਹਵਾ ਤਿੰਨ ਚਾਰ ਦੱਸੇ।
ਨਿੰਬੂ ਬਹੁਤ ਲੱਗੇ ਆਪਣੇ, ਹਨਾ?
ਉਹ ਪੱਕੇ ਪੱਕੇ ਤੋੜ ਲਓ ਸਗੋਂ।
ਇੱਧਰ ਲੱਗੇ ਜੇ।
ਆ ਵੀ ਕਿੱਡੇ ਪੁਰਾਣੇ ਹੈ।
ਰਬਾਬ ਆਪਣੀਆਂ ਗੱਲਾਂ ਕਰੀ ਜਾਂਦੀ।
ਫਿਲਮ ਕਿੰਨੀ ਪੁਰਾਣੀ ਆ, ਬਾਬੁਲ। ਬਾਬੁਲ ਹੀ ਆ?
ਪੁਰਾਣੀਆਂ ਮੂਵੀਜ਼ ਤਾਂ ਵਧੀਆ ਹੁੰਦੀਆਂ ਅੱਜ ਕੱਲ੍ਹ।
ਬਾਗਬਾਨ ਏ।
ਨਹੀਂ, ਇਹ ਬਾਬੁਲ ਐ।
ਐਵੇਂ ਬਾਬੁਲ ਆ?
ਕੋਕੇ ਦੱਬ ਕੇ ਵੇਖ ਲਾ ਭਾਵੇਂ।
ਸਲਮਾਨ ਖਾਨ ਐ ਇਹਦੇ ਚ।
ਸਲਮਾਨ ਖਾਨ ਬਾਗਬਾਨ 'ਚ ਨਹੀਂ ਹੈਗਾ।
ਬਾਗਬਾਨ ਚ ਹੈਗਾ ਵਾ ਯਾਰ, ਉਹ ਹੈਗਾ ਵਾ।
ਬਾਬਾ, ਇਹ ਕਿਹੜੀ ਫਿਲਮ ਹੈ?
ਤੁਰਲਾ ਵਾ।
ਤੁਰਲਾ।
ਕਿੱਦਾਂ ਇਹਨਾਂ ਲਾਈਨ ਬੱਧੀ ਮੂੰਗਫਲੀ ਦੀ। ਹੁਣ ਸਰਦੀਆਂ ਸਾਰੀਆਂ ਇਹੀ ਕੁਛ ਚੱਲਣਾ ਨਾ।
ਚੱਲਣਾ ਤੇ ਨਹੀਂ, ਜੇ ਚਲਾਉਣਾ ਤੇ ਚਲਾ ਲਓ। ਹਾਂ, ਤੂੰ ਆਪਣਾ ਵੀ ਖੋਲ੍ਹਿਆ ਵਾ। ਡੱਡੀ ਜੀ ਕਿਤੇ ਬਹਿਣਾ ਨਹੀਂ ਨਾ ਸਾਰੀ ਦਿਹਾੜੀ। ਆਇਆ ਬਹਿ ਆ।
ਨਾ।
ਨਾ। ਐਡੀ
ਨਾ ਨਾ। ਡੈਡੀ ਜੀ, ਸੁਣਾਓ ਕੋਈ ਗੱਲਬਾਤ, ਕੋਈ ਪੁਰਾਣੇ ਵੇਲੇ ਦੀ ਪੁੱਟ ਕੇ ਲਿਆਓ।
ਸੁਣਾ ਦਿਓ ਜਿਹਦਾ ਕੋਈ ਮਤਲਬ ਹੀ ਨਾ ਹੋਵੇ।
ਗੱਲਬਾਤ ਕੋਈ ਨਹੀਂ ਆਉਂਦੀ।
ਕੋਈ ਸੁਣਾ ਦਿਓ ਵਧੀਆ ਜਿਹੀ।
ਕੋਈ ਆਉਂਦੀ ਨਹੀਂ ਹੁਣ।
ਕੋਈ ਪੁਰਾਣੀ ਸੁਣਾ ਦਿਓ ਫਿਰ।
ਕੋਈ ਨਹੀਂ ਆਉਂਦੀ।
ਸਮੇਂ ਦੇ ਹਿਸਾਬ ਨਾਲ ਗੱਲਾਂ ਤੇ ਬੜੀਆਂ ਵਾ, ਪਰ ਸਮੇਂ
ਡੈਡੀ ਦਾ ਕਨਸੈਂਟਰੇਟ ਹੀ ਬਹੁਤ ਡੈਡੀ ਜੀ, ਤੁਹਾਡੀ ਜਿਹੜੀ ਸਟੋਰੀ ਹੈ ਨਾ ਲਾਈਫ ਦੀ, ਉਹ 1% ਵੀ ਮੂਵੀ ਨਾਲ ਮੈਚ ਨਹੀਂ ਹੁੰਦੀ।
ਸਿੱਧਾ ਵੇਖਣਾ ਫਿਲਮ ਵੱਲ। ਕਿਉਂ?
ਨਹੀਂ ਹੁੰਦੀ ਕਿ ਰਿਐਲਿਟੀ।
समय समय की बात है।
ਡੈਡੀ ਰੋਟੀਆਂ ਖਾ ਕੇ ਕੁਛ ਬੋਲਣ ਲੱਗਦਾ।
ਸੱਲਾਂ ਤੇ ਚੱਲਦੀ ਬਿੱਲੀ ਆ।
ਉਹ ਕਿ ਬਹੁਤੀ ਸੋਹਣੀ ਲੈ ਵੀ ਇੰਨੀ ਉਹਨੇ, ਮਤਲਬ ਇੰਨੀ ਕੁ ਜ਼ਿਆਦਾ ਮੋਟੀ ਉਹਨੇ ਬਣਾਈ, ਮਤਲਬ ਮੋਟੀ ਵੀ ਬਹੁਤ ਜ਼ਿਆਦਾ ਹੈ ਨਾ, ਬੜੀ ਸੋਹਣੀ ਸੀ। ਉਹਨੇ ਤੇ ਪਿਆਰ ਨਾਲ ਆਪਣੀ ਮਤਲਬ ਜਿੱਦਾਂ ਸੀਟ ਦੇ ਉੱਤੇ ਬਹਿੰਦਾ ਨਾ, ਨਾਲ ਹੀ ਉਹਨੇ ਬਿਠਾਈ ਤੇ ਕਿੰਨਾ ਸੋਹਣਾ ਸੁੱਤੀ ਹੈ ਨਾ, ਬਹੁਤੀ ਕਿਊਟ।
ਉਹਨੂੰ ਕੋਈ ਪਰਵਾਹ ਹੀ ਨਹੀਂ ਹੈ।
ਲੈ ਆਈਏ ਡੈਡੀ ਜੀ ਆਪਾਂ ਵੀ ਇੱਕ?
ਵੇਖ ਲਓ, ਅੱਗੇ ਤੁਸੀਂ ਬੱਕਰੇ ਲਿਆਂਦੇ ਸੀ ਦੋ। ਬੱਕਰਿਆਂ ਤੇ ਘੱਟ।
ਕੀ ਕਰਨਾ ਰਬਾਬ?
ਦਾਰੂ ਪਾਉਣਾ ਏ।
ਕਿੱਥੇ?
ਇੱਥੇ ਅੱਖ 'ਚ ਦਾਰੂ।
ਅੱਖ 'ਚ ਕੀ ਹੋਇਆ?
ਅੱਖ 'ਚ ਪਾਣੀ ਗੰਦਾ।
ਆਏ ਗੰਦਾ ਬੱਚਾ। ਤੇ ਹੁਣ ਮੈਂ ਲਾਵਾਂ ਫਿਰ ਚਾਰਜ ਬਾਅਦ, ਮੈਨੂੰ ਯਾਦ ਕਰਾ ਦਿਓ ਹੈ ਮੈਨੂੰ, ਕਿਉਂ ਮੈਨੂੰ ਕਈ ਵਾਰੀ ਨਾ ਭੁੱਲ ਜਾਂਦਾ ਹੁੰਦਾ ਵਾ। ਮੈਂ ਲਾ ਕੇ ਆਉਂਦੀ। ਮੈਨੂੰ ਨਾ ਲੈਪਟਾਪ ਅੱਜ ਪੂਰਾ ਹੋ ਗਿਆ ਸੀ ਲੋ, ਤੇ ਮੈਂ ਕਿਹਾ ਇਹਨੂੰ ਚਾਰਜ ਲਾਵਾਂ ਪਹਿਲਾਂ, ਤੇ ਚਾਰਜਿੰਗ ਤੇ ਲਾ ਦਾਂ, ਕਿਉਂਕਿ ਫੇਰ ਸਵੇਰੇ ਯੂਜ਼ ਕਰਨਾ ਹੁੰਦਾ ਵਾ ਤੇ ਫਿਰ ਔਖਾ ਹੋ ਜਾਂਦਾ ਵਾ। ਇੱਥੇ ਲਾ ਦਈਏ ਚਾਰਜਿੰਗ ਤੇ। ਡਿਊਟੀ ਟਾਈਮ ਬਹੁਤ ਫਿਰ ਕੰਮ ਹੁੰਦਾ ਵਿਚਾਰਾ, ਤੇ ਫਿਰ ਜੇ ਇਹਨੂੰ ਚਾਰਜ ਹੀ ਨਾ ਕੀਤਾ ਤੇ ਫਿਰ ਕੰਮ ਕਿੱਦਾਂ ਕਰਾਂਗੇ? ਤੇ ਇਹਨੂੰ ਚਾਰਜਿੰਗ ਤੇ ਫਿਲਹਾਲ ਲਾਈਏ। ਤੇ ਅੱਗੇ ਵੀ ਇੱਕ ਦਿਨ ਇਦਾਂ ਹੀ ਹੋਇਆ ਕਿ ਮੈਂ ਨਾ ਪੂਰੀ ਰਾਤ ਲੈਪਟਾਪ ਚਾਰਜ ਤੇ ਲਾ ਦਿੱਤਾ ਤੇ ਬਾਅਦ ਵਿੱਚ ਉਹ ਸਵੇਰੇ ਪਤਾ ਲੱਗਾ ਕਿ ਮੈਂ ਚਾਰਜ ਤੇ ਨਹੀਂ ਲਾਇਆ।
ਮੇਰੇ ਕੋ ਆ ਗਏ, ਮਤਲਬ ਵੇਖ ਲਈਏ ਰਬਾਬ, ਚਾਰਜਿੰਗ ਤੇ ਲੱਗ ਗਿਆ ਲੈਪਟਾਪ। ਚੱਲ ਆਜੋ, ਚਾਰਜ ਤੇ ਲਾਤਾ ਇਹਨੂੰ, ਹੁਣ ਇਹਨੇ ਚਾਰਜ ਆਪੇ ਹੋ ਜਾਣਾ ਵਾ। ਤੇ ਅਸੀਂ ਚੱਲੀਏ।
ਹਾਂ।
ਆਹ ਰਬਾਬ ਦਾ ਕਿਊਟੀ ਜਿਹਾ, ਕਿਊਟੀ ਕਿਊਟੀ ਕਿਊਟੀ, ਮੈਨੂੰ ਬਹੁਤ ਪਸੰਦ ਆ, ਫੇਵਰੇਟ ਮਾਈ।
ਆ ਤੂੰ ਨਵਾਂ ਲੈ ਕੇ ਆਈ ਆ?
ਮੈਂ ਤੇਰੇ ਲਈ ਨਵਾਂ ਲੈ ਕੇ ਆਈ ਸੀ, ਬਟ ਮੈਂ ਆਪਣੇ ਲਈ ਵੀ ਲੈ ਕੇ ਆਈ ਸੀ ਤੇ ਤੇਰੇ ਲਈ ਵੀ ਲੈ ਕੇ ਆਈ ਸੀ, ਦੋਵਾਂ ਲਈ ਲੈ ਕੇ ਆਏ ਹਾਂ ਨਾ।
ਚਲੋ ਚਲੋ।
ਤੇ ਉਹ ਗਿਰ ਗਿਆ ਸ਼ਬਾਬ। ਬਾਕੀ ਇਹ ਆ ਕਿ ਹੁਣ ਆਪਾਂ ਚਾਰਜਿੰਗ ਤੇ ਲਾਤਾ ਲੈਪਟਾਪ, ਕਿਉਂਕਿ ਕੰਮ ਕੁਮ ਕਰਨਾ ਹੁੰਦਾ ਵਾ, ਚਾਰਜ ਹੋਇਆ ਹੋਊਗਾ ਤੇ ਫਿਰ ਈਜ਼ੀਲੀ ਕੰਮ ਹੋ ਜਾਊਗਾ। ਕੀ ਜੀ, ਫਰੀ ਫਰੂ ਹੋ ਕੇ ਬਹਿ ਗਏ ਆ, ਖਾ ਪੀ ਲਿਆ, ਬਸ ਇਦਾਂ ਹੀ। ਤੇ ਵਲੌਗ ਬਸ ਅੱਜ ਇੰਨਾ ਕੁ ਬਣਿਆ ਕਿ ਸਵੇਰੇ ਡਿਊਟੀ ਤੇ ਚਲ ਗਏ, ਬਾਅਦ ਵਿੱਚ ਵਲੌਗ ਕੰਟੀਨਿਊ ਨਹੀਂ ਹੋਇਆ। ਫਿਰ ਘਰ ਆ ਗਏ, ਘਰ ਆ ਕੇ ਥੋੜਾ ਬਹੁਤ ਬਣਾਇਆ। ਗੁਰਦੁਆਰਾ ਸਾਹਿਬ ਗਏ, ਥੋੜਾ ਬਹੁਤਾ ਮਤਲਬ ਬੇਕਰੀ ਤੋਂ ਸਮਾਨ ਲੈਣਾ ਸੀ, ਉਹ ਲਿਆ, malhi ਸਾਹਿਬ ਨੇ ਖਾਧਾ ਪੀਤਾ ਤੇ ਥੋੜ੍ਹੀਆਂ ਜਿਹੀਆਂ ਫੈਮਿਲੀ ਨਾਲ ਡੈਡੀ ਦੀਆਂ ਤੁਹਾਨੂੰ ਗੱਲਾਂ ਬਾਤਾਂ ਸੁਣਾਤੀਆਂ। ਤੇ ਹੁਣ ਅਸੀਂ ਫ੍ਰੀ ਹੋ ਕੇ ਬਹਿ ਗਏ ਹਾਂ। ਜਿੰਨਾ ਵਲੌਗ ਬਣਿਆ ਹੋਊਗਾ ਓਨਾ ਆਪਾਂ ਪਾ ਦਾਂਗੇ। ਬਾਕੀ ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੇਂ ਵਲੌਗ ਦੇ ਨਾਲ। ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਘੈਂਟ ਘੈਂਟ ਵਲੌਗ ਤੁਹਾਡੇ ਲਈ ਜਿਹੜੇ ਆ ਉਹ ਹੁਣ ਡੇਲੀ ਆਉਣਗੇ। ਪੂਰੀ ਕੋਸ਼ਿਸ਼ ਹੈ ਕਿ ਆਪਾਂ ਡੇਲੀ ਵਲੌਗ ਪਾਈਏ। ਅੱਗੇ ਥੋੜਾ ਨਾ ਵਲੌਗ ਮਤਲਬ ਪਾਉਣਾ ਵਿੱਚੋਂ ਰੁਕ ਗਿਆ ਇਹ ਕੰਮ ਕਿ ਨਹੀਂ ਮਤਲਬ ਪੈਂਦੇ, ਪਰ ਮੈਂ ਹੁਣ ਇਹ ਪੂਰੀ ਕੋਸ਼ਿਸ਼ ਕੀਤੀ ਹੈ ਕਿ ਡੇਲੀ ਦੇ ਡੇਲੀ, ਡੇਲੀ ਡੇਲੀ ਤੁਹਾਨੂੰ ਵਲੌਗ ਜਿਹੜਾ ਵਾ ਉਹ ਵੇਖਣ ਨੂੰ ਮਿਲੇ। ਤੇ ਬਾਕੀ ਮਲਕੀਤ ਦੀਦੀ ਦਾ thank you so ਮੱਚ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਇੱਕ ਹੋਰ ਆ ਗੁਰਮੁਖ ਨਾਂ ਦੀ ਆਈਡੀ ਤੋਂ ਸੋਹਣੇ ਸੋਹਣੇ ਕਮੈਂਟ ਆਉਂਦੇ ਆ, thank you so ਮੱਚ। ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜਿਹੜੇ ਨਵੇਂ ਨੇ ਉਹ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਨਹੀਂ ਕਰਦੇ, ਵਲੌਗ ਸਾਰੇ ਵੇਖ ਲੈਂਦੇ ਹੋ। ਤੇ ਬਾਕੀ ਠੀਕ ਆ, ਮਿਲਦੇ ਆ ਨਵੀਂ ਵੀਡੀਓ 'ਚ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।